ਬੱਚਿਆਂ ਦਾ ਵਿਆਹ ਜਲਦੀ ਨਹੀਂ ਹੋ ਰਿਹਾ, ਵਿਆਹ ਵਾਸਤੇ ਰਿਸ਼ਤੇ ਘੱਟ ਆ ਰਹੇ ਆ, ਤੇ ਕੁਝ ਉਪਾਅ ਕਰੋ। ਜਿਨ੍ਹਾਂ ਨੂੰ ਜਲਦੀ ਵਿਆਹ ਕਰਨਾ ਹੈ, ਉਹਨਾਂ ਨੂੰ ਚਾਹੀਦਾ ਕਿ ਕੁੜੀ ਹੋਵੇ ਜਾਂ ਮੁੰਡਾ ਹੋਵੇ, ਉਹਦੇ ਕਮਰੇ ਦੇ ਵਿੱਚ ਸ਼੍ਰੀ ਕ੍ਰਿਸ਼ਨ ਦੀ ਇੱਕ ਮੂਰਤੀ ਰਾਧਾ ਨਾਲ ਹੋਵੇ ਔਰ ਘਰ ਦੇ ਵਿੱਚ ਇੱਕ ਬੰਸੁਰੀ ਜ਼ਰੂਰ ਲਗਾਉਣੀ ਹੈ। ਜਿਸ ਕਮਰੇ ਦੇ ਵਿੱਚ ਇੱਕ ਤੋਂ ਜ਼ਿਆਦਾ ਦਰਵਾਜ਼ੇ ਹੈਗੇ ਆ, ਇਹਨਾਂ ਨੂੰ ਉਸ ਜਗ੍ਹਾ ਸੌਣਾ ਚਾਹੀਦਾ, ਉਹਦੇ ਨਾਲ ਵਿਆਹ ਜਲਦੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਆ। ਘਰ ਦੇ ਦਕਸ਼ਣ ਜਾਂ ਦਕਸ਼ਣ ਪੱਛਮ ਵੱਲ ਇਹੋ ਜਿਹੇ ਬੱਚਿਆਂ ਨੂੰ ਜਾਂ ਲੜਕੇ ਲੜਕੀ ਨੂੰ ਨਹੀਂ ਸੌਣਾ ਚਾਹੀਦਾ ਜਿਨ੍ਹਾਂ ਦਾ ਵਿਆਹ ਹੋਣਾ ਹੈਗਾ। ਇਹਦੇ ਨਾਲ ਵਿਆਹ ਦੇ ਵਿੱਚ ਵਿਲੰਬ ਹੋ ਜਾਂਦਾ ਹੈ। ਫਿਰ ਜਿੱਦਾਂ ਤੁਸੀਂ ਰਿਸ਼ਤੇ ਚਾਹੁੰਦੇ ਹੋ, ਤੁਹਾਨੂੰ ਉੱਦਾਂ ਦੇ ਰਿਸ਼ਤੇ ਮਿਲਦੇ ਨਹੀਂ ਹੈ। ਕੇਲੇ ਦੇ ਰੁੱਖ ਦੇ ਥੱਲੇ ਹਰ ਵੀਰਵਾਰ ਨੂੰ ਗਾਂ ਦੇ ਦੇਸੀ ਘਿਓ ਦਾ ਦੀਵਾ ਜਲਾਓ। ਸ਼ਾਮ ਨੂੰ ਆਪਣੀ ਤੁਲਸੀ ਦੇ ਵਿੱਚ ਸ਼ਾਮ ਨੂੰ ਦੀਵਾ ਜ਼ਰੂਰ ਜਲਾਓ। ਬੰਦਰ ਨੂੰ ਮਿੱਠੀ ਰੋਟੀ ਬਣਾ ਕੇ ਖਵਾਓ। ਮੰਗਲ ਔਰ ਸ਼ਨੀਚਰਵਾਰ ਆਟੇ ਦੇ ਵਿੱਚ ਗੁੜ ਪਾ ਕੇ ਰੋਟੀ ਬਣਾਓ। ਔਰ ਨਾਰਥ ਈਸਟ, ਈਸ਼ਾਨ ਕੋਣ ਜਿਹਨੂੰ ਕਹਿੰਦੇ ਆ, ਉੱਤਰ ਪੂਰਬ ਦੇ ਕੋਨੇ ਦੇ ਵਿੱਚ ਬੰਸੀ ਲਗਾਓ, ਉਹਦੇ ਰੋਲੀ ਦਾ ਤਿਲਕ ਲਗਾ ਦਿਓ। ਔਰ ਆਪਣੇ ਘਰ ਦੇ ਵਿੱਚ ਅਗਰ ਨੈਗੇਟਿਵਿਟੀ ਹੈ, ਉਹਨੂੰ ਕੱਢਣ ਵਾਸਤੇ ਹਰ ਰੋਜ਼ ਤੇਜ ਪੱਤਾ ਜ਼ਰੂਰ ਜਲਾਓ, ਕਿਉਂ ਘਰ ਦੀ ਨੈਗੇਟਿਵਿਟੀ ਕਰਕੇ ਵੀ ਤੁਹਾਡੇ ਬੱਚਿਆਂ ਦਾ ਵਿਆਹ ਦੇ ਵਿੱਚ ਵਿਘਨ ਆਉਂਦਾ ਹੈਗਾ। ਕਈ ਵਾਰੀ ਅਖੀਰ ਤੱਕ ਗੱਲਬਾਤ ਪਹੁੰਚ ਜਾਂਦੀ ਆ ਔਰ ਆਖਿਰ ਵਿੱਚ ਜਾ ਕੇ ਰੁਕ ਜਾਂਦਾ ਹੈ। ਥੋੜ੍ਹਾ ਜਿਹਾ ਕਪੂਰ ਪਾ ਕੇ ਇੱਕ ਜਾਂ ਦੋ ਤੇਜ ਪੱਤੇ ਸ਼ਾਮ ਨੂੰ ਜ਼ਰੂਰ ਜਲਾਓ। ਦੇਖਣਾ, ਤੁਹਾਡੇ ਬੱਚਿਆਂ ਦੀ ਵਿਆਹ ਜਲਦੀ ਹੋ ਜਾਏਗਾ। ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਵਿਲੰਬ ਨਹੀਂ ਹੋਏਗਾ, ਵਿਆਹ ਜਲਦੀ ਹੋ ਜਾਏਗਾ।